ਤਾਂ ਮੇਰੇ ਤਾਂ ਡੇਢ ਦੋ ਸਾਲ ਦਾ ਪ੍ਰਬੰਧ ਕਰਿਆ ਹੋਇਆ ਸੀ ਇਹਨਾਂ ਨੇ ਐਨ ਵਧੀਆ ਤਰੀਕੇ ਨਾਲ। ਲੋਕਾਂ ਦੀ ਦੇਣ ਨਹੀਂ ਮੈਂ ਦੇ ਸਕਦਾ ਵੀ ਜਿਨ੍ਹਾਂ ਨੇ ਮੈਨੂੰ ਚਾਰ ਮਹੀਨੇ ਚ ਕਢਾ ਲਿਆ ਹੈ ਨਾ। ਦਿੱਲੀ ਵਾਲਾ ਨਾ ਜੱਬ ਛੇੜ ਲਿਆ ਮੋਦੀ ਸਾਹਿਬ ਜੀ, ਗੱਲ ਹੈ ਤੇ ਤੋਂ ਉੱਟਿਆ ਵੀ ਨਹੀਂ ਜਾਣਾ। ਪਹਿਲਾਂ ਤਾਂ ਮਾਫੀ ਮੰਗ ਕੇ ਖਹਿੜਾ ਛੜਾ ਵੀ ਗਿਆ ਸੀਗਾ, ਹੁਣ ਦੀ ਵਾਰ ਪੰਜ ਸਾਲ ਨਹੀਂ ਮੁੜਨਗੇ, ਠੀਕ ਹੈ ਨਾ? ਤੇਰਾ ਸੁਪੜਾ ਸਾਫ਼ ਕਰਕੇ ਹੀ ਮੁੜਾਂਗੇ ਫਿਰ ਦਿੱਲੀ ਤੋਂ।
ਬਾਈ ਭਾਨੇ, ਜਿਸ ਤਰ੍ਹਾਂ ਤੁਹਾਡੇ ਨਾਲ ਹੋਇਆ ਸੀ ਸੇਮ ਉਹੀ ਚੀਜ਼ ਦੱਬਣ ਦੀ ਕੋਸ਼ਿਸ਼ ਤੁਹਾਡੇ ਨਾਲ ਵੀ ਬਹੁਤ ਕੁਝ ਹੋਇਆ, ਉਹੀ ਨਵਦੀਪ ਨੇ ਦੱਸਿਆ ਕਿ ਮੇਰੇ ਨਾਲ ਵੀ ਇਹੀ ਕੁਝ ਹੋਇਆ।
ਦੇਖੋ ਜੀ, ਨਵਦੀਪ ਦੇ ਹੀ ਚੱਡੇ ਪਾੜ ਰਹੇ ਹਾਂ, ਨਵਦੀਪ ਨੂੰ ਅਸੀਂ ਲੱਤਾਂ ਕੁੱਟ ਰਹੇ ਹਾਂ ਉਹਦੀਆਂ, ਉਹਨੂੰ ਪਾਣੀ 'ਚ ਡਬੋ ਕੁੱਟ ਰਹੇ ਹਾਂ। ਇਹੀ ਕੁਝ ਸਾਰਾ ਕੁਝ ਮੇਰੇ ਨਾਲ ਹੋਇਆ। ਪੰਜਾਬ ਦੇ ਮੁੱਖ ਮੰਤਰੀ ਨੂੰ ਖੁਸ਼ ਕਰਨ ਲਈ ਸਾਰਾ ਕੁਝ, ਇਹ ਸਾਰਾ ਕੁਝ ਹੁੰਦਾ। ਹੁਣ ਅਸੀਂ ਅਸਲ ਦੇ ਵਿੱਚ ਹੀਰੋ ਉਹਨੂੰ ਮੰਨਣਾ ਜਿਹੜਾ ਸਾਡੇ ਲਈ ਲੜਦਾ, ਜਿਹੜਾ ਸਾਡੇ ਲਈ ਕੁਝ ਕਰਕੇ ਦਿਖਾ ਰਿਹਾ, ਜਿਹੜਾ ਸਾਡੇ ਲਈ ਜੇਲ੍ਹਾਂ ਕੱਟ ਰਿਹਾ। ਹੁਣ ਨਵਦੀਪ ਆ, ਹੁਣ ਅਸੀਂ ਉਹਨੂੰ ਅੱਜ ਪ੍ਰੋਗਰਾਮ ਨੂੰ, ਹਾਂ, ਇਹ ਨਵਦੀਪ ਨੂੰ ਅਸੀਂ ਆਪਣੇ ਹੀਰੋ ਵਜੋਂ ਦਿਖਾਉਣਾ ਚਾਹੁੰਦੇ ਹਾਂ ਵੀ ਆਓ ਨੌਜਵਾਨੋ, ਜੇਕਰ ਹੀਰੋ ਮੰਨਣਾ ਆਪਦੇ ਜਿਹੜੇ ਤੁਹਾਡੇ ਹੱਕਾਂ ਲਈ ਲੜ ਰਹੇ ਉਹਨਾਂ ਨੂੰ ਮੰਨੋ।
ਅੱਜ ਦਾ ਹੀਰੋ ਨਵਦੀਪ। ਅੱਗੇ ਤੋਂ ਵੀ ਨਾ ਲੜਨ ਬਾਰੇ ਜਾਂ ਇਸ ਤਰ੍ਹਾਂ ਪਹਿਲਾਂ ਜੋ ਕੀਤਾ ਤੁਸੀਂ ਲੜਦੇ ਰਹੇ ਹੋ, ਕਿਸਾਨਾਂ ਦੇ ਲਈ ਖੜਦੇ ਰਹੇ ਹੋ, ਇਸ ਤਰ੍ਹਾਂ ਦੀ ਕਦੀ ਕੋਈ ਵਾਰਨਿੰਗ ਦੇ ਕੇ ਭੇਜਿਆ ਉਹਨਾਂ ਨੇ?
ਹਾਂ, ਕਹਿੰਦੇ ਸੀਗੇ ਮੈਨੂੰ, ਕਹਿੰਦੇ ਵੀ ਅੱਗੇ ਦੇਖ ਕੇ ਚੱਲੀ, ਅਸੀਂ ਤੇਰੇ ਤੇ ਪਰਚੇ ਹੋਰ ਨਹੀਂ ਲਾ ਰਹੇ, ਵੀ ਅਸੀਂ ਦੋ ਲਾਏ ਆ। ਵੀ ਸੁਪਰੀਮ ਕੋਰਟ ਨੇ ਕਹਿਤਾ ਜਦੋਂ ਵੀ ਇਹ ਸਾਰੇ ਪਰਚੇ ਝੂਠੇ ਨੇ, ਹਨਾ, ਤੇ ਤੁਸੀਂ ਕੌਣ ਹੁੰਦੇ ਯਾਰ? ਮੈਂ ਐਨ ਆਈ ਵਾਲੇ ਆਏ ਸੀ, ਕਹਿੰਦੇ ਵੀਹ ਕਰੋੜ ਦੇ ਦਿੰਦੇ, ਤੀਹ ਕਰੋੜ ਦੇ ਦਿੰਦੇ ਆ, ਕਰ ਲੈ। ਕਹਿੰਦਾ ਬੀਜੇਪੀ ਜੁਆਇਨ, ਕਹਿੰਦਾ ਇਲੈਕਸ਼ਨ ਵੀ ਲੜਾਵਾਂ, ਕੇਸ ਵੀ ਨਹੀਂ ਪਾਵਾਂਗੇ, ਕਹਿੰਦੇ ਕੋਈ ਵੀ। ਠੀਕ ਹੈ, ਸਾਡੇ ਤੇ ਪਰਚਾ ਲੱਗ ਜਿਹੜਾ ਲਾਉਣਾ ਤੁਸੀਂ। ਮੈਂ ਕਿਹਾ ਪਰ ਇਹ ਪਿੱਛੇ ਹਟਣ ਵਾਲਾ ਸਵਾਲ ਪੈਦਾ ਨਹੀਂ ਹੁੰਦਾ।
ਅਸੀਂ ਤਾਂ ਇੱਕ ਆਮ ਜੇ ਛੋਟੇ ਜਿਹੇ ਘਰਾਂ ਦੇ ਮੁੰਡੇ ਆ, ਠੀਕ ਆ ਨਾ ਗੱਲ, ਵੀ ਇਹ ਸਰਕਾਰਾਂ ਸਾਰੀ ਸਾਰੀ ਉਮਰ ਜੇਲ੍ਹਾਂ ਦੇ ਵਿੱਚ ਕਢਾ ਆਉਂਦੀਆਂ ਨੇਗੀਆਂ ਇਹ, ਜੇ ਲੋਕ ਨਾ ਉੱਠਣ। ਇਹੀ ਗੱਲ ਆ ਵੀ ਲੋਕ ਉੱਠੇ ਆ ਤਾਂ ਅੱਜ ਨਵਦੀਪ ਬਾਹਰ ਆ ਗਿਆ, ਲੋਕ ਉਦੋਂ ਉੱਠੇ ਸੀਗੇ ਤਾਂ ਸਾਡੇ ਮੈਂ ਮੈਂ ਬਾਹਰ ਆ ਗਿਆ। ਵੱਡੀ ਕਾਲ ਆ ਗਈ ਸਤਾਰਾਂ ਤਰੀਕ ਨੂੰ ਵੀ ਆ ਜਾਓ ਭਾਈ, ਜਿਹਨੇ ਆਉਣਾ ਨਿਕਲ ਕੇ। ਉਸ ਕਾਲ ਨੂੰ ਦੇਖਦੇ ਹੋਏ ਸਰਕਾਰ ਝੁਕੀ ਆ, ਊਂ ਥੋੜ੍ਹਾ ਸਰਕਾਰ ਝੁਕੀ ਆ, ਊਂ ਥੋੜ੍ਹਾ ਨਵਦੀਪ ਨੂੰ ਛੱਡਤਾ। ਪੰਜਾਬ ਦੇ ਵਿੱਚ ਪੰਜਾਬ ਪੁਲਿਸ ਡਰਾ ਰਹੀ ਆ, ਪੰਜਾਬ ਸਰਕਾਰ ਡਰਾ ਰਹੀ ਆ, ਉੱਥੇ ਨਵਦੀਪ ਦੇ ਪ੍ਰੋਗਰਾਮ 'ਚ ਨਹੀਂ ਜਾਣਾ, ਉੱਥੇ ਨਹੀਂ ਜਾਣਾ। ਅਸੀਂ ਕੀ ਇੱਧਰ ਕੀ ਅਸੀਂ ਬੰਬ ਧਮਾਕੇ ਸੱਟ ਰਹੇ ਆ? ਸੜਕਾਂ ਤੁਸੀਂ ਰੋਕੀਆਂ ਨੇ, ਦਿੱਲੀ ਤੁਸੀਂ ਨਹੀਂ ਸਾਨੂੰ ਜਾਣਦੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਕਰੀਬ ਇੱਕ ਸੌ ਗਿਆਰਾਂ ਦਿਨ ਦੀ ਜੇਲ੍ਹ ਕੱਟਣ ਤੋਂ ਬਾਅਦ navdeep water cannon ਸਾਡੇ ਨਾਲ ਨੇ। ਬੀਤੀ ਸ਼ਾਮ ਰਿਹਾਈ ਇਹਨਾਂ ਦੀ ਹੋਈ ਆ। ਹਾਲਾਂਕਿ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਉਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਨੇ ਇਸ ਦਬਾਅ ਦੇ ਹੇਠ ਆ ਕੇ ਇਹਨਾਂ ਦੀ ਰਿਹਾਈ ਕੀਤੀ ਆ, ਪਰ ਇਹ ਪ੍ਰੋਗਰਾਮ ਫਿਰ ਵੀ ਜਿਉਂ ਦਾ ਤਿਉਂ ਚੱਲ ਰਿਹਾ। ਕਿਸਾਨ ਇਕੱਠੇ ਹੋਏ ਨੇ ਤੇ ਨਵਦੀਪ ਵੀ ਸਾਡੇ ਨਾਲ ਨੇ, ਪੰਜਾਬ ਤੋਂ ਭਾਨਾ ਸਿੱਧੂ ਪਹੁੰਚੇ ਨੇ। ਗੱਲਬਾਤ ਸ਼ੁਰੂ ਕਰਦੇ ਹਾਂ। ਨਵਦੀਪ, ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਬਾ ਜੀ, ਕਿਰਪਾ ਹੈ ਵਾਹਿਗੁਰੂ ਦੀ ਤੇ ਵਾਹਿਗੁਰੂ ਦੀ ਮਿਹਰ ਹੋਈ ਆ, ਸੰਗਤ ਨਾਲ ਖੜੀ ਆ, ਸੰਗਤ ਦਾ ਦੇਣਾ ਨਹੀਂ ਦੇ ਸਕਦੇ। ਚਾਰ ਮਹੀਨੇ ਚ ਕਢਾ ਤੇ ਸੋਲਾਂ ਕੇਸ ਸੀਗੇ, ਨਹੀਂ ਦੋ ਸਾਲਾਂ ਵਾਸਤੇ ਘੱਟੋ ਘੱਟ ਪੈਕ ਕਰਤੇ ਸੀਗੇ। ਤੇ ਬਾਈ ਉਹਨਾਂ ਦਾ ਧੰਨਵਾਦ ਕਰਦੇ ਆ, ਬਾਈ ਹੁਣੀ ਸਾਥ ਦੇਣ ਆਏ ਨੇ ਇੱਥੇ, ਹੈ ਨਾ, ਕਿਉਂਕਿ ਦੇਖੋ ਏਕੇ ਨਾਲ ਹੀ ਏਕੇ 'ਚ ਹੀ ਬਲ ਹੁੰਦਾ ਹੈ ਨਾ। ਜਦੋਂ ਅਸੀਂ ਇੱਕ ਦੂਜੇ ਨਾਲ ਖੜਾਂਗੇ ਸਾਰੇ, ਹੈ ਨਾ, ਏਕੇ 'ਚ, ਹੈ ਨਾ, ਤਾਂ ਹੀ ਅਸੀਂ ਸਰਕਾਰ ਨੂੰ ਢਾਹ ਪਾ ਸਕਦੇ ਹਾਂ, ਹੈ ਨਾ। ਤੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਇਹਨਾਂ ਦਾ ਦੇਣਾ ਨਹੀਂ ਦੇ ਸਕਦੇ। ਹਾਂ, ਜਿੰਦ ਲੇਖੇ ਲੱਗ ਜੇ ਕਿਸਾਨੀ ਦੇ, ਠੀਕ ਹੈ, ਉਦੋਂ ਇਹਨਾਂ ਦਾ ਦੇਣਾ ਦੇ ਦਾਂਗੇ, ਨਹੀਂ ਇਹਨਾਂ ਦੇ ਨਹੀਂ। ਤੇ ਚਰਨਾਂ 'ਚ ਸਿਰ ਝੁਕਦਾ ਹੈ ਸਾਰੀ ਸੰਗਤ ਦੇ, ਤੇ ਧੰਨਵਾਦ ਕਰਦੇ ਆ ਜੀ ਸਾਰੇ।
ਤਾਂ ਨਵਦੀਪ, ਜਿਸ ਤਰ੍ਹਾਂ ਤੁਹਾਡੇ ਪਿੱਛੋਂ ਵੀ, ਜਿਸ ਤਰ੍ਹਾਂ ਅੱਜ ਲੋਕਾਂ ਦਾ ਪਿਆਰ ਤੁਹਾਨੂੰ ਮਿਲ ਰਿਹਾ, ਲੋਕ ਇਕੱਠੇ ਹੋਏ ਨੇ, ਤਾਂ ਤੁਹਾਡੇ ਪਿੱਛੇ ਵੀ ਸੰਘਰਸ਼ ਚੱਲਦਾ ਰਿਹਾ, ਰੇਲਾਂ ਜਾਮ ਤੱਕ ਕੀ ਥਾਂ ਥਾਂ ਤੇ ਧਰਨੇ, ਜਿਹੜੀ ਵੀ ਕਾਲ ਆਉਂਦੀ ਸੀ ਲੋਕ ਖੜਦੇ ਰਹੇ, ਉਹ ਸਾਰੀਆਂ ਚੀਜ਼ਾਂ ਪਤਾ ਲੱਗਦੀਆਂ ਸੀ ਕਿ ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ।
ਹਾਂਜੀ, ਪਤਾ ਲੱਗਦੀ ਸੀ, ਅਖਬਾਰ ਲੱਗੇ ਹੋਏ ਨੇ ਅੰਦਰ ਤੇ ਖਬਰ ਪਹੁੰਚ ਜਾਂਦੀ ਸੀ ਘਰੇ ਵੀ, ਗੱਲਬਾਤ ਮੁਲਾਕਾਤ ਵੀ ਹੁੰਦੀ ਸੀਗੀ ਤੇ ਪਤਾ ਲੱਗ ਜਾਂਦੀ ਸੀਗੀ ਵੀ ਗੱਲਬਾਤ ਹੈ ਨਾ, ਤੇ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ, ਹੈ ਨਾ, ਕਿਉਂਕਿ ਅਸੀਂ ਵੀ ਕੌਮ ਦੇ ਕੰਮ ਲੱਗੇ ਹੋਏ ਆ, ਹੈ ਨਾ। ਜਦੋਂ ਨਾਲ ਖੜਦੇ ਨੇ ਮੋਟੀਵੇਸ਼ਨ ਮਿਲਦੀ ਹੈ, ਦੁਬਾਰਾ ਲੜਾਈ ਲੜਨ ਵਾਸਤੇ ਤਕੜੇ ਹੁੰਦੇ ਆ, ਹੈ ਨਾ। ਸਾਰੀਆਂ ਚੀਜ਼ਾਂ ਭੁੱਲ ਜਾਂਦੇ ਨੇ, ਸਾਰੀ ਤਸ਼ੱਦਦ ਭੁੱਲ ਜਾਂਦੇ ਜਦੋਂ ਇੰਨਾ ਪਿਆਰ ਮਿਲਦਾ ਨਾ, ਵੀ ਜਦੋਂ ਪ੍ਰਸ਼ਾਸਨ ਤਸ਼ੱਦਦ ਕਰਦਾ ਆ ਜਾਂ ਜੇਲ੍ਹਾਂ, ਕੁਛ ਵੀ ਯਾਦ ਨਹੀਂ ਰਹਿੰਦਾ, ਬਸ ਇਹ ਯਾਦ ਰਹਿੰਦਾ ਵੀ ਹਾਂ ਇਹਨਾਂ ਦਾ ਬਜ਼ੁਰਗਾਂ ਦਾ, ਸਾਡੇ ਦਾ, ਸਾਡੀ ਕੌਮ ਦਾ ਪਿਆਰ ਸਾਡੇ ਨਾਲ ਹੈ ਨਾ। ਤੇ ਇਸ ਪਿਆਰ ਕਰਕੇ ਲੜੀ ਜਾਂਦੇ ਆ ਤੇ ਕਦੇ ਹਾਰਦੇ ਨਹੀਂ, ਤਕੜੇ ਹੋ ਕੇ ਆਏ ਆ, ਪਹਿਲਾਂ ਨਾਲੋਂ ਦੁੱਗਣੇ ਤਿੱਗਣੇ ਤਕੜੇ ਹੋ ਕੇ ਆਏ ਆ ਤੇ ਦੁੱਗਣੇ ਜਜ਼ਬੇ ਨਾਲ ਲੜਾਂਗੇ, ਕਿਉਂਕਿ ਸਾਡੇ ਇਤਿਹਾਸ ਨੇ, ਉਹ ਇਤਿਹਾਸ ਸਾਨੂੰ ਜੋ ਜਜ਼ਬੇ ਦਿੰਦੇ ਨੇ। ਸਾਡੇ ਤੇ ਕਿੰਨੀ ਕੁ ਤਸ਼ੱਦਦ ਹੋਈ, ਇੱਕ ਨੌ ਬਰਾਬਰ ਵੀ ਨਹੀਂ ਹੋਈ, ਹੈ ਨਾ, ਜਿਹੜੀ ਸਾਡੇ ਗੁਰੂਆਂ ਨੇ ਝੱਲੀ ਆ, ਹੈ ਨਾ। ਬੰਦ ਬੰਦ ਕਟਾਏ ਨੇ, ਹੈ ਨਾ, ਆਰਿਆਂ ਨਾਲ ਚਰਾਏ ਗਏ, ਚਰਖੜੀਆਂ ਤੇ ਚੜ੍ਹੇ, ਹੈ ਨਾ, ਸਾਡੀਆਂ ਮਾਵਾਂ ਦੇ ਗਲਾਂ 'ਚ ਬੱਚਿਆਂ ਦੇ ਟੋਟੇ ਪਾਏ, ਟੋਟੇ ਕਰ ਕਰ ਗਲਾਂ 'ਚ ਪਾਏ ਗਏ, ਹੈ ਨਾ। ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਕਾਲਜਾ ਉਹਨਾਂ ਦੇ ਮੂੰਹ 'ਚ ਪਾਏ ਗਏ, ਵੀ ਉਹ ਕਿੰਨੀਆਂ ਵੱਡੀਆਂ ਮਤਲਬ ਲਾ ਲਓ ਵੀ, ਹੈ ਨਾ, ਤਸ਼ੱਦਦਾਂ ਸੀਗੀਆਂ, ਪਰ ਉਹਨਾਂ ਨੇ ਕਦੇ ਵੀ ਧਰਮ ਨਹੀਂ ਹਾਰਿਆ, ਹੈ ਨਾ, ਤੇ ਨਿਭਾਇਆ, ਹੈ ਨਾ, ਧਰਮ ਨੂੰ, ਹੈ ਨਾ। ਤੇ ਬਾਬੇ ਨਾਨਕ ਨੇ ਦਿੱਤਾ ਹੀ ਧਰਮ ਹੈ ਸਾਨੂੰ, ਹੈ ਨਾ, ਵੀ ਸੱਚੇ ਸੁੱਚੇ ਰਾਹ ਵਾਸਤੇ ਤੁਰਨ ਵਾਸਤੇ ਤੇ ਹੱਕ ਸੱਚ ਦੀ ਲੜਾਈ ਵਾਸਤੇ ਤੁਰਨ ਵਾਸਤੇ ਤੇ ਸੱਚੀ ਸੁੱਚੀ ਕਿਰਤ ਦਿੱਤੀ ਹੈ, ਹੈ ਨਾ। ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦਾ ਮਾਲਕ ਬਣਾਇਆ, ਹੈ ਨਾ, ਤੇ ਹੁਣ ਪਹਿਰਾ ਦੇਣ ਦਾ ਫਰਜ਼ ਤਾਂ ਸਾਡਾ ਬਣਦਾ ਨਾ। ਤੇ ਜੋ ਅਸੀਂ ਤਾਂ ਹੀ ਕਹਿੰਦੇ ਆ, ਨੌਜਵਾਨੀ ਨੂੰ ਬੇਨਤੀ ਕਰਦੇ ਆ, ਬਾਬਾ ਜੀ ਬਾਣੀ ਨਾਲ ਜੁੜੋ, ਬਾਣੀ ਤਾਕਤ ਦਿੰਦੀ ਆ ਤੁਹਾਨੂੰ, ਬਾਣੀ ਤਾਕਤ ਦਊਗੀ, ਠੀਕ ਹੈ, ਮਾੜੇ ਕੰਮਾਂ ਤੋਂ ਦੂਰ ਕਰੂਗੀ, ਠੀਕ ਹੈ, ਤੇ ਤਾਕਤ ਦਊਗੀ ਤੁਹਾਨੂੰ ਵੀ ਹਾਂ ਹੱਕ ਸੱਚ ਲਈ ਕਿਵੇਂ ਲੜਿਆ ਜਾਂਦਾ। ਇਤਿਹਾਸ ਨਾਲ ਜੁੜੋ, ਪੜ੍ਹੋ ਬਾਬਾ ਬੰਦਾ ਸਿੰਘ ਬਹਾਦਰ ਬਾਰੇ, ਪੜ੍ਹੋ ਅਕਾਲੀ ਫੂਲਾ ਸਿੰਘ ਬਾਰੋ ਬਾਰੇ, ਪੜ੍ਹੋ ਆਪਣੇ ਹਰੀ ਸਿੰਘ ਨਲੂਏ ਬਾਰੇ, ਮਹਾਰਾਜਾ ਰਣਜੀਤ ਸਿੰਘ ਬਾਰੇ, ਠੀਕ ਹੈ, ਸਾਰੇ ਆਪਣੇ ਜਿੰਨੇ ਵੀ ਇਤਿਹਾਸ ਨੇ ਸਾਰਾ ਪੜ੍ਹੋ, ਹੈ ਨਾ। ਤੇ ਸਾਰਿਆਂ ਨੂੰ ਕਹਿੰਦੇ ਵੀ ਮੋਡਰਨ ਤਰੀਕੇ ਨਾਲ ਮੋਡਰਨ ਵੀ ਰਹੋ, ਹੈ ਨਾ, ਪਰ ਜੜ੍ਹਾਂ ਨਾਲ ਵੀ ਜੁੜੇ ਰਹੋ, ਹੈ ਨਾ। ਤੇ ਇਤਿਹਾਸ ਪੜ੍ਹ ਕੇ ਵੀ ਸਾਨੂੰ ਜਿਹਦੇ ਨਾਲ ਤਾਕਤ ਮਿਲੇ ਸਾਨੂੰ, ਤੇ ਇਹੀ ਚੀਜ਼ਾਂ ਸਾਨੂੰ ਤਕੜਾ ਕਰਨਗੀਆਂ, ਸੱਚ ਹੱਕ ਪਿੱਛੇ ਲੜਨ ਪਿੱਛੇ ਖੜਾ ਕਰਨਗੀਆਂ। ਤੇ ਇਹੀ ਬੇਨਤੀ ਕਰਦੇ ਹਾਂ ਸਾਰੇ ਨੌਜਵਾਨਾਂ ਨੂੰ।
ਮੈਂ ਤੁਹਾਡੇ ਕੋਲੋਂ ਵੀ ਆਉਣਾ ਦੁਬਾਰਾ। ਅੱਛਾ ਬਾਈ ਭਾਨੇ, ਜਿਸ ਤਰ੍ਹਾਂ ਤੁਹਾਡੇ ਨਾਲ ਹੋਇਆ ਸੀ ਸੇਮ ਉਹੀ ਚੀਜ਼ ਦੱਬਣ ਦੀ ਕੋਸ਼ਿਸ਼ ਤੁਹਾਡੇ ਨਾਲ ਵੀ ਬਹੁਤ ਕੁਝ ਹੋਇਆ, ਉਹੀ ਨਵਦੀਪ ਨੇ ਦੱਸਿਆ ਕਿ ਮੇਰੇ ਨਾਲ ਵੀ ਇਹੀ ਕੁਝ ਹੋਇਆ, ਪਰ ਫਿਰ ਵੀ ਨੌਜਵਾਨ ਆ ਪੰਜਾਬ ਦੇ, ਚਲੋ ਹਰਿਆਣਾ ਇੱਕੋ ਹੀ ਆ, ਤਾਂ ਫਿਰ ਉਹ ਚੜ੍ਹਦੀ ਕਲਾ 'ਚ ਹੋਰ ਵੱਧ ਕੇ ਆਉਂਦਾ।
ਦੇਖੋ ਬਾਈ, ਜਿਹੜੀ ਕੁਰਸੀ ਦੀ ਕੁਰਸੀਆਂ ਨਾਲ ਲੜਾਈ ਆ, ਜਿਹੜੀ ਰਾਜਗੱਦੀਆਂ ਨਾਲ ਲੜਾਈ ਆ, ਇਹ ਸਦੀਆਂ ਤੋਂ ਰਹੀ ਆ। ਇੱਕ ਪਾਸੇ ਤਾਂ ਇਹ ਜ਼ਾਲਮ ਪੈਦਾ ਹੁੰਦੇ ਨੇ, ਇੱਕ ਪਾਸੇ ਪ੍ਰਮਾਤਮਾ ਇਹੋ ਜਿਹੇ ਲੋਕਾਂ ਨੂੰ ਪੈਦਾ ਕਰਦਾ ਜਿਵੇਂ ਨਵਦੀਪ ਬਾਈ ਵਰਗਾਂ ਨੂੰ ਵੀ, ਜਿਨ੍ਹਾਂ ਨਾਲ ਜ਼ੁਲਮ ਦੇ ਖਾਤਰ ਟੱਕਰ ਲੈਣ ਨੂੰ, ਹੱਕਾਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨਾ, ਲੋਕਾਂ ਦੇ ਹੱਕ ਖਾਣ ਵਾਲੇ ਲੋਕ ਨੇ ਰਾਜਨੀਤਿਕ ਲੋਕ। ਜਿਹੜਾ ਤਸ਼ੱਦਦ ਹੁੰਦਾ, ਬੇਸ਼ੱਕ ਉਹ ਕਿਸੇ ਦੀ ਸਰਕਾਰ ਹੋਵੇ, ਬੇਸ਼ੱਕ ਪੰਜਾਬ ਸਰਕਾਰ ਹੋਵੇ, ਬੇਸ਼ੱਕ ਹਰਿਆਣਾ 'ਚ ਹੋਵੇ, ਬੇਸ਼ੱਕ ਸੈਂਟਰ 'ਚ ਹੋਵੇ। ਹੁਣ ਇਹ ਸੈਂਟਰ ਦੇ ਵਿੱਚ ਜਿਹੜੇ ਜਿਹੜੇ ਮੁੱਖ ਮੰਤਰੀ ਹੁੰਦੇ ਨੇ ਜਾਂ ਜਿਹੜੇ ਮੰਤਰੀ ਹੁੰਦੇ ਨੇ, ਇਹਨਾਂ ਨੂੰ ਖੁਸ਼ ਕਰਨ ਦੇ ਲਈ ਫਿਰ ਪ੍ਰਸ਼ਾਸਨ ਕੀ ਕਰਦਾ ਆਪਣੇ ਫੀਤੀਆਂ ਲਾਉਣ ਦੇ ਲਈ। ਦੇਖੋ ਜੀ, ਨਵਦੀਪ ਦੇ ਅਸੀਂ ਚੱਡੇ ਪਾੜ ਰਹੇ ਹਾਂ, ਨਵਦੀਪ ਦੇ ਅਸੀਂ ਲੱਤਾਂ ਘੁੱਟ, ਨਵਦੀਪ ਨੂੰ ਅਸੀਂ ਲੱਤਾਂ ਕੁੱਟ ਰਹੇ ਹਾਂ ਉਹਦੀਆਂ, ਉਹਨੂੰ ਪਾਣੀ 'ਚ ਡੁਬੋ ਕੁੱਟ ਰਹੇ ਹਾਂ। ਇਹੀ ਕੁਛ ਸਾਰਾ ਕੁਝ ਮੇਰੇ ਨਾਲ ਹੋਇਆ। ਪੰਜਾਬ ਦੇ ਮੁੱਖ ਮੰਤਰੀ ਨੂੰ ਖੁਸ਼ ਕਰਨ ਲਈ ਸਾਰਾ ਕੁਝ, ਇਹ ਸਾਰਾ ਕੁਝ ਹੁੰਦਾ ਹੈ ਨਾ। ਪਰ ਇਹ ਚੀਜ਼ ਹੁੰਦੀ ਹੈ, ਸਾਨੂੰ ਦੇਖੋ, ਸਾਨੂੰ ਆਪਣੇ ਹੱਕਾਂ ਲਈ ਲੜਨਾ ਚਾਹੀਦਾ। ਸਾਡੇ ਖੂਨ ਦੇ ਵਿੱਚ, ਸਾਡੇ ਵਿਰਾਸਤ ਦੇ ਵਿੱਚ ਮਿਲਿਆ ਹੋਇਆ ਹੱਕਾਂ ਦੇ ਲਈ ਲੜਨਾ, ਠੀਕ ਹੈ। ਉਹ ਅਸੀਂ ਉਵੇਂ ਜੇਕਰ ਨੂੰ ਲੜਦੇ ਰਵਾਂਗੇ। ਪਹਿਲਾਂ ਸਾਡੇ ਦਾਦੇ ਲੜਦੇ ਰਹੇ, ਹੁਣ ਸਾਡੀ ਵਾਰੀ ਆ ਗਈ। ਪਹਿਲਾਂ ਸਾਡੇ ਗੁਰੂ ਸਾਹਿਬਾਨ ਲੜਦੇ ਰਹੇ, ਇਸ ਕਰਕੇ ਸਾਡੀ ਵਾਰੀ ਆ ਗਈ। ਪਰ ਅੱਜ ਦਾ ਮਕਸਦ ਇਹ ਸੀਗਾ ਸਾਡਾ ਜਿਹੜਾ ਅੱਜ ਦਾ ਇਕੱਠ ਰੱਖਣ ਦਾ, ਅਸੀਂ ਚਾਹੁੰਦੇ ਹਾਂ, ਦੇਖੋ ਅਸੀਂ ਹੀਰੋ ਕਿਹਨੂੰ ਮੰਨਣਾ, ਨੌਜਵਾਨਾਂ ਨੇ ਇਹ ਚੀਜ਼ ਦੇਖਣੀ ਆ। ਹੁਣ ਕਲਾਕਾਰ ਕਈ ਤਰ੍ਹਾਂ ਦੇ ਹੁੰਦੇ ਨੇ, ਕਿ ਕਿਸ ਤਰ੍ਹਾਂ ਦੇ ਹੋਰ ਵੱਖਰੇ ਵੱਖਰੇ ਹੁੰਦੇ ਨੇ। ਹੁਣ ਅਸੀਂ ਅਸਲ ਦੇ ਵਿੱਚ ਹੀਰੋ ਉਹਨੂੰ ਮੰਨਣਾ ਜਿਹੜਾ ਸਾਡੇ ਲਈ ਲੜਦਾ, ਜਿਹੜਾ ਸਾਡੇ ਲਈ ਕੁਝ ਕਰਕੇ ਦਿਖਾ ਰਿਹਾ, ਜਿਹੜਾ ਸਾਡੇ ਲਈ ਜੇਲ੍ਹਾਂ ਕੱਟ ਰਿਹਾ। ਹੁਣ ਨਵਦੀਪ ਆ, ਹੁਣ ਅਸੀਂ ਇਹਨੂੰ ਅੱਜ ਪ੍ਰੋਗਰਾਮ ਨੂੰ, ਹਾਂ, ਇਹ ਨਵਦੀਪ ਨੂੰ ਅਸੀਂ ਆਪਣੇ ਹੀਰੋ ਵਜੋਂ ਦਿਖਾਉਣਾ ਚਾਹੁੰਦੇ ਆ ਵੀ ਆਓ ਨੌਜਵਾਨੋ, ਜੇਕਰ ਹੀਰੋ ਮੰਨਣਾ ਆਪਦੇ ਜਿਹੜੇ ਤੁਹਾਡੇ ਹੱਕਾਂ ਲਈ ਲੜ ਰਹੇ ਉਹਨਾਂ ਨੂੰ ਮੰਨੋ, ਹਨਾ।
ਅੱਜ ਦਾ ਹੀਰੋ ਨਵਦੀਪ।
ਇਸ ਪ੍ਰਕਾਰ ਅਸੀਂ ਇਹ ਸਾਰਾ ਪ੍ਰੋਗਰਾਮ ਕਰਕੇ ਦਿਖਾਉਣਾ ਚਾਹੁੰਦੇ। ਸਾਡਾ ਇਹ ਪ੍ਰੋਗਰਾਮ ਸਾਰਾ ਸਰਕਾਰ ਨੇ ਖਰਾਬ ਕਰਿਆ। ਇਹ ਚਾਹੁੰਦੀ ਹੈ ਕਿਸੇ ਨੂੰ ਤੋੜ ਤੋੜ ਕੇ ਅਲੱਗ-ਅਲੱਗ ਕਰਕੇ ਰੱਖਣਾ। ਪੰਜਾਬ ਦੇ ਵਿੱਚ ਪੰਜਾਬ ਪੁਲਿਸ ਡਰਾ ਰਹੀ ਆ, ਪੰਜਾਬ ਸਰਕਾਰ ਡਰਾ ਰਹੀ ਆ, ਉੱਥੇ ਨਵਦੀਪ ਦੇ ਪ੍ਰੋਗਰਾਮ 'ਚ ਨਹੀਂ ਜਾਣਾ, ਉੱਥੇ ਨਹੀਂ ਜਾਣਾ। ਅਸੀਂ ਕੀ ਇੱਧਰ ਕੀ ਅਸੀਂ ਬੰਬ ਧਮਾਕੇ ਸੱਟ ਰਹੇ ਹਾਂ? ਸੜਕਾਂ ਤੁਸੀਂ ਰੋਕੀਆਂ ਨੇ, ਦਿੱਲੀ ਤੁਸੀਂ ਨਹੀਂ ਸਾਨੂੰ ਜਾਣਦੇ। ਅਸੀਂ ਕੀ ਕਰ ਰਹੇ ਹਾਂ? ਅਸੀਂ ਤਾਂ ਆਪਣੇ ਹੱਕਾਂ ਲਈ ਬੈਠੇ ਹਾਂ। ਸਾਰੇ ਦੁਨੀਆ ਦਾ ਢਿੱਡ ਅਸੀਂ ਭਰਦੇ ਹਾਂ। ਹੁਣ ਬਾਈ ਮੈਂ ਤੈਨੂੰ ਗੱਲ ਦੱਸਦਾ, ਪੂਰੀ ਦੁਨੀਆ ਕੋਲੇ ਅਨਾਜ ਨਹੀਂ, ਇਕੱਲਾ ਸਾਡੇ ਕੋਲੇ ਅਨਾਜ ਆ। ਮੈਂ ਦੁਬਈ ਜਾ ਕੇ ਆਇਆ ਪਿੱਛੇ ਜੀ, ਸਾਰਾ ਰੇਤਾ ਹੀ ਰੇਤਾ। ਇੱਥੋਂ ਅਸੀਂ ਇੰਨਾ ਅਨਾਜ ਉਗਾਉਣ ਵਾਲੇ ਸੀ, ਆਹ ਬੈਠੇ ਸੜਕਾਂ ਦੇ ਉਹ ਲੋਕ ਜਾ ਕੇ ਦੇਖ ਕਿੱਥੇ ਪਹੁੰਚ ਗਏ ਯਾਰ। ਇਹ ਸਰਕਾਰਾਂ ਨੂੰ ਸਾਨੂੰ ਤਾਂ ਅੰਨਦਾਤੇ ਨੂੰ ਕਦਰ ਕਰਨੀ ਚਾਹੀਦੀ, ਅੰਨਦਾਤੇ ਨੂੰ ਪੂਜਣਾ ਚਾਹੀਦਾ। ਅੰਨਦਾਤੇ ਨੂੰ ਲਿਆ ਕੇ ਸੜਕਾਂ ਤੇ ਰੋਲਦੇ ਨੇ, ਅੰਨਦਾਤੇ ਨੂੰ ਲਿਆ ਕੇ ਜੇਲ੍ਹਾਂ ਕਟਾਉਂਦੇ ਨੇ, ਅੰਨਦਾਤੇ ਨੂੰ ਲਿਆ ਕੇ ਚੱਡੇ ਪਾੜਦੇ ਨੇ। ਇਹੋ ਜਿਹਾ ਕੁਛ ਅੰਨਦਾਤੇ ਨਾਲ ਕਰਦੇ ਨੇ।
ਅੱਛਾ ਭਾਨੇ, ਪਹਿਲਾਂ ਜਦੋਂ ਅੱਜ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਕਾਲ ਦਿੱਤੀ ਗਈ ਆਗੂਆਂ ਵੱਲੋਂ, ਤਾਂ ਫਿਰ ਕੀ ਕੀਤਾ ਕਿ ਇੱਕ ਪਰਚੇ ਦੇ ਵਿੱਚੋਂ ਖਬਰ ਆਉਂਦੀ ਆ ਕਿ ਭਾਨੇ ਨਵਦੀਪ ਨੂੰ ਇੱਕ ਪਰਚੇ ਦੇ ਵਿੱਚੋਂ ਜ਼ਮਾਨਤ ਮਿਲਦੀ ਆ, ਪਰ ਕਿਸਾਨ ਕਹਿੰਦੇ ਸੀ ਆਪਣਾ ਪ੍ਰੋਗਰਾਮ ਰੱਖਾਂਗੇ, ਅਸੀਂ ਰਿਹਾਈ ਚਾਹੁੰਦੇ ਆ, ਤਾਂ ਫਿਰ ਕਰੀਬ ਅੱਧੀ ਰਾਤ ਰਿਹਾਈ ਹੋ ਜਾਂਦੀ ਆ, ਉਹ ਪ੍ਰੈਸ਼ਰ 'ਚ ਹੀ ਹੁੰਦੀ ਆ। ਤੇ ਹੁਣ ਜਦੋਂ ਹੁਣ ਜਦੋਂ ਫਿਰ ਹਜੇ ਕਿਸਾਨ ਜਾ ਰਹੇ ਸੀ, ਆਪਾਂ ਦੋਨੇ ਰਸਤਿਆਂ ਤੋਂ ਮੈਂ ਵੀ ਆਇਆ ਲੰਘ ਕੇ ਤੇ ਦੇਖਿਆ ਕੱਲੀ ਕੱਲੀ ਗੱਡੀ ਦੇਖ ਰਹੀ ਆ ਹਰਿਆਣਾ ਪੁਲਿਸ, ਬੈਰੀਕੇਡਿੰਗ ਕੀਤੀ ਹੋਈ ਆ, ਤੇ ਉਹ ਜਿੱਥੇ ਕਿ ਕਿਸਾਨ ਨੇ ਜਾਂ ਝੰਡੇ ਵਾਲੀਆਂ ਗੱਡੀਆਂ ਨੇ ਸਾਰੀਆਂ ਰੋਕ ਰਹੇ ਨੇ।
ਪ੍ਰੈਸ਼ਰ ਜੀ। ਹਾਂਜੀ ਹਾਂਜੀ।
ਮਤਲਬ ਸਾਰਾ ਕੁਝ ਕਰਨ ਦੇ ਬਾਵਜੂਦ ਫਿਰ ਵੀ ਅੱਜ ਇਹ ਪ੍ਰੋਗਰਾਮ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਗਈ।
ਇਹਨਾਂ ਨੂੰ ਇਹ ਆ, ਅਸਲ ਦੇ ਵਿੱਚ ਤਾਂ ਪੂਰਾ ਅੰਦੋਲਨ ਹੀ ਫੇਲ ਕਰਨਾ ਚਾਹੁੰਦੇ ਨੇ ਕਿ ਅੰਦੋਲਨ ਇਹਨਾਂ ਤੋਂ ਫੇਲ ਹੋ ਨਹੀਂ ਰਿਹਾ। ਇਹ ਚਾਹੁੰਦੇ ਨੇ ਕਿ ਜਿਹੜੀ ਇਹ ਜਿਹੜੀ ਜਮਾਤ ਆ, ਲੜਨ ਵਾਲੀ ਜਮਾਤ ਆ, ਇਹ ਇਕੱਠੇ ਨਾ ਹੋਣ। ਇਹਨਾਂ ਦਾ ਮਕਸਦ ਇਹ ਆ ਬਸ। ਅਸੀਂ ਜਿਵੇਂ ਚਾਹੁੰਦੇ ਆ, ਅਸੀਂ ਜਿਵੇਂ ਕਾਰਪੋਰੇਟ ਘਰਾਣੇ ਨੂੰ ਚਾਹੁੰਦੇ ਆ, ਅਸੀਂ ਜੋ ਚਾਹੁੰਦੇ ਆ ਸਾਡੇ ਮੁਤਾਬਕ ਸਿਸਟਮ ਚੱਲੇ। ਇਹ ਲੋਕ ਜੋ ਚਾਹੁੰਦੇ ਨੇ ਨਾ ਲੋਕਾਂ ਮੁਤਾਬਕ ਇਹ ਲੋਕਾਂ ਦੇ ਹੱਕ ਨਾ ਮਿਲਣ। ਇਹ ਸਾਡਾ ਖੇਤੀਬਾੜੀ ਸੈਕਟਰ ਸਾਨੂੰ ਸਾਰਿਆਂ ਨੂੰ ਤਬਾਹ ਕਰਨਾ ਚਾਹੁੰਦੇ ਨੇਗੇ, ਸਾਰਾ ਕੁਝ ਉਹਨਾਂ ਦੇ ਹੱਥ ਦੇ ਵਿੱਚ ਦੇਣਾ ਚਾਹੁੰਦੇ ਨੇ, ਉਹਨਾਂ ਦੀ ਕਠਪੁਤਲੀ ਬਣੇ ਹੋਏ ਨੇਗੇ। ਹੁਣ ਸਰਕਾਰਾਂ ਚੱਲਦੀਆਂ ਕਿਤੇ ਵੱਡੇ ਕਾਰਪੋਰੇਟ ਘਰਾਣੇ ਸਿਰ ਤੋਂ ਚੱਲਦੇ ਨੇ, ਉਹ ਸਾਨੂੰ ਸਾਰਾ ਲੁੱਟਣ ਦੇ ਤੁਲੇ ਹੋਏ ਨੇਗੇ। ਇਹ ਚੀਜ਼ ਚਾਹੁੰਦੇ ਨੇ ਵੀ ਇਹ ਲੋਕ ਇਕੱਠੇ ਨਾ ਹੋਣ। ਜਦੋਂ ਲੋਕ ਇਕੱਠੇ ਹੋਣਗੇ, ਜਾਗਰੂਕ ਹੋਣਗੇ। ਹੁਣ ਨਵਦੀਪ ਦੇ ਇਕੱਠੇ ਹੋਏ ਸਤਾਰਾਂ ਤਰੀਕ ਨੂੰ। ਹੁਣ ਕਿੰਨੇ ਨਵਦੀਪ ਕਿੰਨੇ ਟਾਈਮ ਦਾ ਅੰਦਰ ਸੀ, ਵੱਡੀ ਕਾਲ ਆ ਗਈ ਸਤਾਰਾਂ ਤਰੀਕ ਨੂੰ ਵੀ ਆ ਜਾਓ ਭਾਈ ਜਿਹਨੇ ਆਉਣਾ ਨਿਕਲ ਕੇ। ਉਹ ਪੂਰੇ ਪੰਜਾਬ ਦੇ ਵਿੱਚ ਸਾਰੇ ਥਾਵਾਂ ਤੇ ਉਹ ਗੱਲ ਫੈਲ ਗਈ। ਉਸ ਕਾਲ ਨੂੰ ਦੇਖਦੇ ਹੋਏ ਸਰਕਾਰ ਝੁਕੀ ਆ। ਊਂ ਥੋੜ੍ਹਾ ਸਰਕਾਰ ਝੁਕੀ ਆ, ਊਂ ਥੋੜ੍ਹਾ ਨਵਦੀਪ ਨੂੰ ਛੱਡਤਾ। ਪਤਾ ਵੀ ਆ ਕੇ ਲੋਕ ਇਕੱਠ ਕਰਨਗੇ, ਲੋਕਾਂ ਦਾ ਗੁੱਸਾ ਕਿੱਥੇ ਤੱਕ ਵੀ ਜਾ ਸਕਦਾ। ਇਹ ਚੀਜ਼ ਹੁੰਦੀ ਆ। ਹੁਣ ਉਦੋਂ ਮੇਰੇ ਤਾਂ ਨੌ ਪਰਚੇ ਇਹਨਾਂ ਨੇ ਪਾਏ ਸਰਕਾਰ ਨੇ, ਬਿਨਾਂ ਇੱਕ ਤਿੰਨ ਦਿਨਾਂ ਦੇ ਵਿੱਚ ਨੌ ਪਰਚੇ ਪਾਤੇ। ਜੇ ਤੁਹਾਡੇ ਵਰਗੇ ਭਰਾ ਮੀਡੀਆ ਨੇ ਸਾਥ ਦਿੱਤਾ, ਲੋਕਾਂ ਨੇ ਸਾਥ ਦਿੱਤਾ ਤਾਂ ਕਢਾ ਲਿੱਤਾ, ਨਹੀਂ ਤਾਂ ਇਹ ਸਾਰੀਆਂ ਉਮਰਾਂ ਕਿਹੜਾ ਜੇਲ੍ਹਾਂ ਦੇ ਵਿੱਚ ਲੰਘਣਗੀਆਂ। ਬੰਦੀ ਸਿੰਘ ਨੇ ਸਾਰੇ ਸਾਰੇ ਉਮਰਾਂ ਜੇਲ੍ਹਾਂ ਦੇ ਵਿੱਚ ਲੰਘੀਆਂ, ਹਨਾ ਜੀ, ਜਿਨ੍ਹਾਂ ਨੇ ਸਾਡੀ ਕੌਮ ਲਈ ਬਹੁਤ ਕੁਝ ਕਰਿਆ। ਅਸੀਂ ਤਾਂ ਉਹਨਾਂ ਦੇ ਪੈਰਾਂ ਵਰਗੇ ਵੀ ਨਹੀਂ ਸੀ, ਉਹਨਾਂ ਦੇ ਪੈਰਾਂ ਦੀ ਮਿੱਟੀ ਵਰਗੇ ਵੀ ਨਹੀਂ। ਅਸੀਂ ਤਾਂ ਇੱਕ ਆਮ ਜੇ ਛੋਟੇ ਜਿਹੇ ਘਰਾਂ ਦੇ ਮੁੰਡੇ ਆ, ਠੀਕ ਹੈ ਨਾ ਗੱਲ। ਵੀ ਇਹ ਸਰਕਾਰਾਂ ਸਾਰੀ ਸਾਰੀ ਉਮਰ ਜੇਲ੍ਹਾਂ ਦੇ ਵਿੱਚ ਕਢਾ ਆਉਂਦੀਆਂ ਨੇਗੀਆਂ ਇਹ, ਜੇ ਲੋਕ ਨਾ ਉੱਠਣ। ਇਹੀ ਗੱਲ ਆ ਵੀ ਲੋਕ ਉੱਠੇ ਆ ਤਾਂ ਅੱਜ ਨਵਦੀਪ ਬਾਹਰ ਆ ਗਿਆ, ਲੋਕ ਉਦੋਂ ਉੱਠੇ ਸੀਗੇ ਤਾਂ ਸਾਡੇ ਮੈਂ ਮੈਂ ਬਾਹਰ ਆ ਗਿਆ, ਹਨਾ। ਨਹੀਂ ਤਾਂ ਇਹ ਪਤਾ ਨਹੀਂ ਕੀ ਕੁਝ ਕਰਦੀਆਂ ਨੇਗੀਆਂ, ਇਹ ਸਾਰੀਆਂ ਆਪਣੇ ਹੱਥ ਕੰਡੇ ਬਣਾਉਂਦੀਆਂ ਨੇ।
ਹੁਣ ਅੱਜ ਮੰਡੀ ਦੇ ਵਿੱਚ ਜਾਣਾ ਸੀ, ਇੱਥੇ ਬੈਰੀਕੇਡਿੰਗ ਲਾਤੀ, ਮਤਲਬ ਉਹੀ ਪ੍ਰੋਸੈਸ। ਦਿੱਲੀ ਦੇ ਬਹੁਤ ਦੂਰ ਆ, ਅੰਬਾਲੇ 'ਚ ਵੀ ਨਹੀਂ ਵੜਨ ਦਿੱਤਾ ਜਾ ਰਿਹਾ।
ਹਾਂ, ਇਹਦਾ ਇਹ ਇਹ ਤਾਂ ਅੱਜ ਪ੍ਰਤੱਖ ਰੂਪ 'ਚ ਸਾਬਤ ਹੋਇਆ ਮੀਡੀਆ ਦੇ ਸਾਹਮਣੇ। ਤੁਸੀਂ ਸੋਚ ਸਕਦੇ ਹੋ ਵੀ ਤੇਰਾਂ ਫਰਵਰੀ ਤੋਂ ਵੀ ਸਾਡੇ ਨਾਲ ਕੀ ਕੁਝ ਹੋ ਰਿਹਾ ਹੋਣਾ ਹਰਿਆਣੇ ਦੇ ਅੰਦਰ, ਠੀਕ ਹੈ। ਫੋਰਸਾਂ ਚੜਾਈਆਂ ਗਈਆਂ ਪਿੰਡ ਪਿੰਡ ਦੇ ਅੰਦਰ, ਘਰ 'ਚ ਇੰਨੇ ਇੰਨੇ ਪੁਲਿਸ ਵਾਲੇ ਜਾਣੇ, ਸਾਰੇ ਘਰ ਦੀ ਤਲਾਸ਼ੀਆਂ ਕਰਨੀਆਂ, ਮਾਤਾ ਉਹਨਾਂ ਨੂੰ ਦੁਖੀ ਕਰਨਾ। ਇਹ ਅਸੀਂ ਪਿਛਲੇ ਮੇਰੇ ਖਿਆਲ ਤੋਂ ਜੁਲਾਈ ਚੱਲ ਗਿਆ, ਅਗਸਤ ਚੱਲਣ ਨਾਲ ਹੋ ਰਿਹਾ, ਪਿਛਲੇ ਛੇ ਮਹੀਨੇ ਤੋਂ ਸਹਿ ਰਹੇ ਅਸੀਂ ਇਹ ਸਭ ਕੁਝ, ਹੈ ਨਾ। ਪਰ ਇਹ ਛੇ ਮਹੀਨੇ ਦਾ ਗੁੱਸਾ ਸੀਗਾ ਵੀ ਅੱਜ ਲੋਕ ਇੰਨੇ ਗਿਣਤੀ 'ਚ ਇਕੱਠੇ ਹੋਏ ਨੇ ਇੱਥੇ, ਹੈ ਨਾ, ਸਾਰੇ ਦੇ ਸਾਰੇ। ਤੇ ਅੱਜ ਇਹਨਾਂ ਨੇ ਤੁਸੀਂ ਇਹਨਾਂ ਨੇ ਦਿਖਾਈ ਦਿੱਤਾ ਵੀ ਸਾਡੇ ਨਾਲ ਹਰਿਆਣੇ ਦੇ ਅੰਦਰ ਬੀਜੇਪੀ ਸਰਕਾਰ ਕੀ ਕਰ ਰਹੀ ਆ। ਇਹਨਾਂ ਦੇ ਪਾਪ ਦਾ ਘੜਾ ਭਰ ਗਿਆ, ਠੀਕ ਆ। ਅੱਧਾ ਕੁ ਫੁੱਟ ਗਿਆ ਐਮਪੀ ਦੇ ਇਲੈਕਸ਼ਨਾਂ 'ਚ, ਅੱਧਾ ਕੁ ਹੁਣ ਫੁੱਟ ਜਾਊਗਾ ਐਮਐਲਏ ਵਾਲੇ ਇਲੈਕਸ਼ਨਾਂ 'ਚ। ਉਪ ਚੁਣਾਵ 'ਚ ਤੇਰਾਂ ਸੀਟਾਂ 'ਚ ਮੇਰੇ ਖਿਆਲ ਤੇ ਇਹਨਾਂ ਦੀ ਇੱਕ ਵੀ ਨਹੀਂ ਆਈ, ਇੱਕ ਪਤਾ ਨਹੀਂ ਦੋ ਹੀ ਆਈ ਹੈ, ਹਨਾ, ਜਿਹੜੇ ਹੁਣੇ ਹੋਏ ਸੀਗੇ। ਤੇ ਇਹਨਾਂ ਨੂੰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਵੀ ਦੇਖੋ, ਸਾਨੂੰ ਸਰਕਾਰਾਂ ਤੋਂ ਫਰਕ ਨਹੀਂ ਪੈਂਦਾ, ਦੂਜੀ ਸਰਕਾਰ ਆਊਗੀ ਉਹ ਵੀ ਸਾਡੇ ਵਾਸਤੇ, ਉਹਨਾਂ ਨਾਲ ਵੀ ਲੜਨਾ ਹੀ ਪੈਣਾ। ਅਸੀਂ ਕਹਿੰਦੇ ਆ ਵੀ ਸਾਡੇ ਮਸਲੇ ਹੱਲ ਕੀਤੇ ਜਾਣ, ਸਾਨੂੰ ਸਰਕਾਰਾਂ ਤੋਂ ਦਿੱਕਤਾਂ ਨਹੀਂ ਹੈਗੀਆਂ, ਸਾਨੂੰ ਮਸਲਿਆਂ ਤੋਂ ਦਿੱਕਤ ਆ, ਸਾਡੇ ਹੱਕਾਂ ਤੋਂ ਦਿੱਕਤ ਹੈ। ਕੋਈ ਐਮਐਸਪੀ ਗਰੰਟੀ ਕਾਨੂੰਨ ਬਣਾਇਆ ਸੀਗਾ ਜਿਹੜਾ, ਇਹ ਕੋਈ ਕਿਸਾਨ ਨੇ ਨਹੀਂ ਬਣਾਤਾ ਸੀਗਾ, ਤੁਹਾਡੇ ਐਕਸਪਰਟ ਬੈਠੇ ਨੇ ਜਦ ਬਣੇ ਨੇ, ਸੀ ਟੂ ਪਲੱਸ ਪੰਜਾਹ ਵਾਲੇ ਫਾਰਮੂਲੇ ਬਣੇ ਨੇ, ਐਮਐਸਪੀ ਵਾਲੇ ਬਣੇ ਨੇ, ਕਰਜ਼ਾ ਮੁਕਤੀ ਵਾਲੇ। ਤੁਸੀਂ ਆਪਣੇ ਸਟੇਜਾਂ ਤੋਂ ਕਿਹਾ ਵੀ ਹਾਂ ਅਸੀਂ ਕਰਜ਼ਾ ਮੁਕਤੀ ਕਰਾਂਗੇ ਤੁਹਾਡੀ, ਹੈ ਨਾ, ਤਾਂ ਅਸੀਂ ਮੰਗਦੇ ਹਾਂ ਤੁਹਾਡੇ ਤੋਂ। ਇਹਨਾਂ ਨੇ ਕੀ ਹੈ ਵੀ ਬਸ ਇਲੈਕਸ਼ਨ ਆਏ ਜੋ ਮਰਜ਼ੀ ਬੋਲ ਦੋ, ਕਿ ਪਹਿਲਾਂ ਤਾਂ ਕਿਸਾਨ ਬੋਲਦੇ ਨਹੀਂ ਸੀਗੇ, ਕੋਈ ਵਰਗ ਬੋਲਦਾ ਹੀ ਨਹੀਂ ਸੀਗਾ, ਹੁਣ ਕਿਸਾਨਾਂ ਨੇ ਬੋਲਣਾ ਸਟਾਰਟ ਕਰਤਾ, ਠੀਕ ਹੈ ਨਾ। ਜਦੋਂ ਦਾ ਅੰਦੋਲਨ ਦਿੱਲੀ ਵਾਲਾ ਸਟਾਰਟ ਹੋਇਆ ਜੀ, ਹੁਣ ਸਾਰੇ ਬੋਲਦੇ ਨੇ। ਹੁਣ ਇਹਨਾਂ ਨੂੰ ਵੀ ਦੇਖ ਕੇ ਐਲਾਨ ਕਰਨਾ ਪੈਂਦਾ ਵੀ ਕੀ ਐਲਾਨ ਕਰਨਾ ਆ। ਤੇ ਸਰਕਾਰ ਨੂੰ ਬੈਰੀਗੇਡ ਲਾਉਣ ਨਾਲ, ਤੋੜਨ ਨਾਲ ਜਾਂ ਐਵੇਂ ਦਾ ਮਾਹੌਲ ਪੈਦਾ ਕਰਨ ਨਾਲ ਮਸਲੇ ਹੱਲ ਨਹੀਂ ਹੋਇਆ ਕਰਦੇ ਵੀ ਤੁਸੀਂ ਸਾਨੂੰ ਰੋਕ ਲਿਆ ਇੱਥੇ, ਹੈ ਨਾ। ਇਹਦੇ ਨਾਲ ਕੀ ਆ, ਪ੍ਰਸ਼ਾਸਨ ਨਾਲ ਸਰਕਾਰ ਨਾਲ ਆਪਸ 'ਚ ਕੀ ਹੋ ਰਿਹਾ, ਇੱਕ ਵਿਰੋਧ ਹੀ ਵੱਧ ਰਿਹਾ ਆਪਸ, ਹੈ ਨਾ। ਸਮਝ ਇਹਨਾਂ ਨੂੰ ਪਿਆਰ ਨਾਲ ਗੱਲਬਾਤ ਗੱਲਬਾਤ ਨਾਲ ਹੀ ਮਸਲੇ ਹੱਲ ਹੁੰਦੇ ਨੇ, ਗੱਲਬਾਤ ਨਾਲ ਮਸਲੇ ਹੱਲ ਕਰਕੇ ਇਹ ਕਾਨੂੰਨ ਬਣਾਉਣਾ ਚਾਹੀਦਾ, ਕਿਰਤੀ ਲੋਕਾਂ ਦਾ ਸਾਥ ਦੇਣਾ ਚਾਹੀਦਾ।
ਅੱਛਾ ਨਵਦੀਪ, ਦਿੱਲੀ ਜਾਣ ਦੀ ਕਾਲ ਸੀ, ਹਾਈ ਕੋਰਟ ਦੇ ਵਿੱਚ ਮਸਲਾ ਆ ਗਿਆ, ਹਾਈ ਕੋਰਟ ਨੇ ਕਹਿਤਾ ਕਿ ਰਸਤੇ ਖੋਲੋ ਜੀ, ਤਾਂ ਕਿਸਾਨ ਕਹਿੰਦੇ ਜਦੋਂ ਹੀ ਰਸਤੇ ਖੁੱਲਦੇ ਨੇ ਅਸੀਂ ਅੱਗੇ ਜਾਵਾਂਗੇ, ਪਰ ਹਾਈ ਕੋਰਟ ਦੇ ਹੁਕਮਾਂ ਹੁਕਮ ਨਹੀਂ ਮੰਨੇ ਜਾਂਦੇ, ਸੁਪਰੀਮ ਕੋਰਟ ਹਰਿਆਣਾ ਸਰਕਾਰ ਚਲੀ ਜਾਂਦੀ ਆ। ਮੈਂ ਰਸਤੇ ਹਾਲੇ ਨਹੀਂ ਖੋਲਦੇ, ਜੇ ਰਸਤੇ ਖੁੱਲਦੇ ਨੇ ਤਾਂ ਤੁਹਾਡੀ ਕਾਲ ਸਿੱਧੀ ਦਿੱਲੀ ਦੀ।
ਇਹ ਦੇਖੋ, ਇਹ ਫਿਰ ਇਹ ਗੱਲ ਜਿਹੜੀ ਇਲੈਕਸ਼ਨਾਂ 'ਚ ਉੱਠਦੀ ਸੀ ਵੀ ਹਾਂ ਵੀ ਇਹ ਸੰਵਿਧਾਨ ਦੀ ਸੰਵਿਧਾਨ ਨੂੰ ਖਤਮ ਕਰ ਦੇਣਗੇ, ਹੈ ਨਾ, ਲੋਕਤੰਤਰ ਨੂੰ ਖੂੰਟੀ ਤੇ ਟੰਗ ਦੇਣਗੇ, ਫਿਰ ਸੱਚੇ ਹੋਣੀ ਸੀ ਇਹ ਗੱਲਾਂ, ਠੀਕ ਹੈ ਨਾ। ਜਿਹੜੇ ਸੁਪਰੀਮ ਕੋਰਟ ਦਾ ਆਰਡਰ ਨਹੀਂ ਮੰਨ ਰਹੇ, ਜਿਹੜੇ ਹਾਈ ਕੋਰਟ ਦਾ ਆਰਡਰ ਨਹੀਂ ਮੰਨ ਰਹੇ, ਜਿਹੜੇ ਲੋਕਤੰਤਰ ਦੇ ਇਹੋ ਜਿਹਾ ਵਿਵਹਾਰ ਕਰ ਰਹੇ ਨੇ ਉਹਦੇ ਅੰਦਰ, ਵੀ ਜੇ ਇਹ ਸੱਚੀ ਨੂੰ ਚਾਰ ਸੌ ਪਾਰ ਆ ਜਾਂਦੇ, ਵੀ ਤਾਨਾਸ਼ਾਹੀ ਰਾਜਤੰਤਰ ਵਾਲਾ ਰਾਜ ਆ ਜਾਂਦਾ, ਫਿਰ ਕੀ ਕੀ ਕਰਦੇ ਸਾਡੇ ਨਾਲ, ਹੈ ਨਾ। ਤੇ ਵਾਹਿਗੁਰੂ ਨੇ ਦੇਖਿਆ ਵੀ ਹਾਂ ਇਹ ਲੋਕ ਸਰਕਾਰ ਨਹੀਂ ਚਲਾ ਸਕਦੇ, ਡਾਊਨ ਕਰਿਆ, ਹੈ ਨਾ। ਪਰ ਇਹਨਾਂ ਨੇ ਫੇਰ ਵੀ ਸਾਰੇ ਪਾਸਿਓਂ ਲਾਤਾ, ਈਡੀ ਲਾਤੀ, ਸੀਬੀਆਈ ਲਾਤੀ, ਫਲਾਣਾ ਲਾਤਾ, ਫੇਰ ਜਾ ਕੇ ਦੋ ਸੌ ਚਾਲੀ ਸੀਟਾਂ ਆਈਆਂ ਨੇ, ਹੈ ਨਾ, ਠੀਕ ਹੈ। ਔਰ ਬਾਨਵੇਂ ਬਾਨਵੇਂ ਹਜ਼ਾਰ ਇੱਕ ਇੱਕ ਸੀਟ ਤੇ, ਹੈ ਨਾ, ਜਿਹੜਾ ਘਪਲਾ ਕੀਤਾ ਉਹ ਲਾਇਦਾ ਕੀਤਾ ਇਹਨਾਂ ਨੇ ਹਲਕੇ 'ਤੇ ਜਾ ਕੇ, ਹੈ ਨਾ। ਤਾਂ ਇਹ ਸੋਚੋ ਵੀ ਇਹਨਾਂ ਦਾ ਸੁਪਨਾ ਸਾਫ਼ ਹੀ ਸੀਗਾ ਸਾਰਾ ਸਾਰਾ ਤਾਂ ਮੈਂ ਥੋੜੇ ਲਾ ਲਿਓ ਵੀ ਹਾਂ ਤੰਤਰ ਨਾਲ ਜਾਂ ਪਾਵਰ ਨਾਲ ਜਿੱਤ ਗਏ, ਕੋਈ ਨਹੀਂ। ਹੁਣ ਦੀ ਵਾਰ ਕਹਿੰਦੇ ਆ ਬਾਬਾ ਜੀ, ਦਿੱਲੀ ਵਾਲਾ ਨਾ ਜੱਬ ਛੇੜ ਲਿਆ ਮੋਦੀ, ਸਾਫ ਜੀ ਗੱਲ ਹੈ, ਤੇ ਤੋਂ ਉੱਟਿਆ ਵੀ ਨਹੀਂ ਜਾਣਾ। ਪਹਿਲਾਂ ਤਾਂ ਮਾਫੀ ਮੰਗ ਕੇ ਖਹਿੜਾ ਛੜਾ ਵੀ ਗਿਆ ਸੀਗਾ, ਹੁਣ ਦੀ ਵਾਰ ਪੰਜ ਸਾਲ ਨਹੀਂ ਮੁੜਨਗੇ, ਠੀਕ ਹੈ ਨਾ। ਤੇਰਾ ਸੁਪਨਾ ਸਾਫ਼ ਕਰਕੇ ਹੀ ਮੁੜਾਂਗੇ ਫਿਰ ਦਿੱਲੀ ਤੋਂ। ਤੇ ਅਸੀਂ ਚਾਹੁੰਦੇ ਹਾਂ ਇਹਦਾ ਹੱਲ ਕੀਤਾ ਜਾਵੇ ਤੇ ਆਪਣਾ ਐਮਐਸਪੀ ਗਰੰਟੀ ਕਾਨੂੰਨ ਤੇ ਕਰਜ਼ਾ ਮੁਕਤੀ ਦਿੱਤੀ ਜਾਵੇ।
ਹਰਿਆਣਾ ਦੀ ਇਲੈਕਸ਼ਨ ਵੀ ਆ ਰਹੀ ਹੈ ਨਵਦੀਪ ਵਿਧਾਨ ਸਭਾ ਦੀ।
ਹਾਂ, ਵਿਧਾਨ ਸਭਾ 'ਚ ਇਹਨਾਂ ਦਾ ਬਾਈਕਾਟ ਕਰਾਂਗੇ ਜੇ ਨਹੀਂ ਸਾਡੇ ਮਸਲੇ ਹੱਲ ਕਰਨਗੇ, ਠੀਕ ਹੈ। ਜਿਵੇਂ ਪਹਿਲਾਂ ਕਰਿਆ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ, ਤੇ ਅੱਗੇ ਵੀ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ ਵੀ ਨਹੀਂ ਸਾਡਾ ਮਸਲਾ ਹੱਲ ਕਰੇ ਸਰਕਾਰ, ਨਹੀਂ ਫਿਰ ਮੂੰਹ ਦੀ ਖਾਣੀ ਪਊਗੀ ਇਹਨੂੰ ਇਲੈਕਸ਼ਨਾਂ ਦੇ ਅੰਦਰ।
ਨਵਦੀਪ, ਦਸਤਾਰ ਬੜੀ ਸੋਹਣੀ ਸਜਾਉਣ ਲੱਗੇ ਤੇ ਇੱਕ ਟਰਾਂਸਫਰਮੇਸ਼ਨ ਵੀ ਮੈਨੂੰ ਲੱਗੀ ਜਿਹੜੀ ਤੁਹਾਡੇ ਵਿਚਾਰਾਂ 'ਚ ਹਰ ਕਾਸੇ ਦੇ ਵਿੱਚ। ਤੁਸੀਂ ਇੱਕ ਜਦੋਂ ਉਦਾਹਰਨ ਦਿੰਦੇ ਹੋ ਆਪਣੇ ਇਤਿਹਾਸ ਦੇ ਵਿੱਚੋਂ, ਸਿੱਖ ਇਤਿਹਾਸ ਦੇ ਵਿੱਚੋਂ, ਤਾਂ ਸਾਰੀਆਂ ਚੀਜ਼ਾਂ ਜੇਲ੍ਹ 'ਚ ਰਹਿ ਕੇ ਆਈਆਂ।
ਹਾਂ, ਜੇਲ੍ਹ 'ਚ ਪੜ੍ਹਿਆ ਬਾਬਾ ਜੀ, ਸਾਰਾ ਇਤਿਹਾਸ ਪੜ੍ਹਨ ਦਾ ਟਾਈਮ ਮਿਲ ਗਿਆ। ਉੱਥੇ ਲਾਇਬ੍ਰੇਰੀ ਸੀਗੀ, ਪਤਾ ਨਹੀਂ ਬਾਬਾ ਜੀ, ਅਸੀਂ ਸੋਚਦੇ ਵੀ ਸ਼ਾਇਦ ਬਾਬਾ ਜੀ ਨੇ ਸਾਨੂੰ ਇਤਿਹਾਸ ਪੜ੍ਹਨ ਵਾਸਤੇ ਹੈ ਨਾ, ਆਪਣੇ ਨੇੜੇ ਲਾਉਣ ਵਾਸਤੇ ਹੈ ਨਾ, ਅੰਦਰ ਬਾਬਾ ਨਰਾਇਣ ਜੀ ਸੀਗੇ ਹੈ ਨਾ, ਜਿਨ੍ਹਾਂ ਨੇ ਉਹ ਆਪਣਾ ਉੱਥੇ ਸਿੰਘੂ ਬਾਰਡਰ ਤੇ ਉਹ ਨੀ ਟੰਗਦਾ ਸੀਗਾ, ਬੇਅਦਬੀ ਪਿੱਛੇ ਬੰਦਾ ਮਾਰ ਮਾਰਤਾ ਸੀਗਾ ਨਾ, ਉਹ ਬਾਬਾ ਜੀ ਮਿਲੇ ਸਾਨੂੰ ਅੰਦਰ ਹੈ ਨਾ, ਉਹਨਾਂ ਨਾਲ ਬਾਹਲਾ ਪਿਆਰ ਪ੍ਰੇਮ ਪਿਆ ਹੈ ਨਾ, ਸੰਥਿਆ ਦਿੱਤੀ ਬਾਬਾ ਜੀ ਨੇ ਬਾਣੀ ਦੇ ਬਾਣੀ ਦੇ ਨਿਤਨੇਮੀ ਹੋਏ, ਠੀਕ ਹੈ। ਤੇ ਦੇਖਿਆ ਵੀ ਹੈ ਨਾ ਕੀ ਫਲਸਫੇ ਨੇ ਹੈ ਨਾ ਆਪਣੇ ਧਰਮ ਦੇ ਹੈ ਨਾ, ਕਿਵੇਂ ਇੱਕ ਸੱਚਿਆਰ ਮਨੁੱਖ ਬਣਨਾ ਹੈ ਨਾ, ਕਿਵੇਂ ਧਰਤੀ ਤੇ ਰਹਿ ਕੇ ਇਹਨੂੰ ਧਰਮਸਾਲ ਸੋਚ ਕੇ ਮਨੁੱਖਾਂ ਦੇ ਪ੍ਰਤੀ ਸਾਡਾ ਵਿਵਹਾਰ ਕਿਵੇਂ ਦਾ ਹੋਣਾ ਚਾਹੀਦਾ, ਆਪਣੇ ਹੱਕ ਸੱਚ ਪਿੱਛੇ ਕਿਵੇਂ ਲੜਨਾ ਆ, ਤੇ ਸਭ ਕੁਝ ਦੇਖੋ ਧਰਮ ਤੋਂ ਹੀ ਸਿੱਖਿਆ ਮਿਲਦੀ ਹੈ ਹੈ ਨਾ। ਤੇ ਧਰਮ ਹੀ ਬਾਬੇ ਨਾਨਕ ਨੇ ਸਾਨੂੰ ਖੇਤੀ ਦੇ ਧਰਮ ਦੇ ਦਿੱਤਾ, ਤੇ ਇਹਦੇ ਤੇ ਪਹਿਰਾ ਦੇਵਾਂਗੇ ਤੇ ਠੋਕ ਕੇ ਦੇਵਾਂਗੇ, ਸਿਰ ਧੜ ਦੀ ਨਿਭਾਵਾਂਗੇ ਜਦੋਂ ਤੱਕ ਇਸ ਜਿੰਦ 'ਚ ਜਾਨ ਆ। ਆਪਣੀ ਕਿਸਾਨੀ ਕੌਮ ਪਿੱਛੇ, ਆਪਣੇ ਪੰਥ ਪਿੱਛੇ ਪੂਰੀ ਮਤਲਬ ਡਾਹ ਕੇ ਲੜਾਂਗੇ ਵੀ ਹਾਂ ਪਿੱਛੇ ਨਹੀਂ ਹਟਦੇ, ਨਾ ਇਹ ਸਾਨੂੰ ਡਰਾ ਸਕਦੇ ਨਾ ਸਾਨੂੰ ਝੁਕਾ ਸਕਦੇ ਨੇ, ਨਾ ਸਾਨੂੰ ਪਿੱਛੇ ਹਟਾ ਸਕਦੇ।
ਨਵਦੀਪ, ਇੱਕ ਕਾਲ ਸੀ ਕਿਸਾਨਾਂ ਦੀ, ਤਾਂ ਲੋਕਾਂ ਨੇ ਜਦੋਂ ਦੇਖਿਆ ਪ੍ਰਸ਼ਾਸਨ ਨੇ ਕਿ ਲੋਕਾਂ ਦਾ ਰੁਝਾਨ ਇਹ ਹੈਗਾ ਕਿ ਅੰਬਾਲੇ ਬਹੁਤ ਵੱਡਾ ਇਕੱਠ ਹੋਊਗਾ, ਉਸ ਦਬਾਅ ਦੇ ਵਿੱਚ ਹੀ ਤੁਹਾਡੀ ਰਿਹਾਈ ਹੋ ਜਾਂਦੀ ਆ, ਉਸ ਦਬਾਅ ਦੇ ਵਿੱਚ ਰਿਹਾਈ ਹੁੰਦੀ, ਪਰ ਰਿਹਾਈ ਤੋਂ ਬਾਅਦ ਵੀ ਜਿਸ ਤਰੀਕੇ ਅੱਜ ਇੰਨੀਆਂ ਰੋਕਾਂ ਦੇ ਬਾਵਜੂਦ ਵੀ ਪੰਜਾਬ ਦੇ ਕਿਸਾਨ ਪਹੁੰਚੇ ਨੇ, ਤਾਂ ਕਦੇ ਸੋਚਿਆ ਸੀ ਜ਼ਿੰਦਗੀ 'ਚ ਇੰਨਾ ਪਿਆਰ ਮਿਲੂਗਾ?
ਹਾਂ ਦੇਖੋ, ਇਹ ਦੇਣਾ ਮੈਂ ਦੇ ਨਹੀਂ ਸਕਦਾ ਹੈ ਨਾ, ਕਿਉਂਕਿ ਮੇਰਾ ਤਾਂ ਡੇਢ ਦੋ ਸਾਲ ਦਾ ਪ੍ਰਬੰਧ ਕਰਤਾ ਸੀ ਇਹਨਾਂ ਨੇ। ਇੱਕ ਕੇਸ ਆਰਾਮ ਨਾਲ ਇੱਕ ਡੇਢ ਮਹੀਨਾ ਲੱਗ ਜਾਂਦਾ ਜ਼ਮਾਨਤਾਂ ਜਮੂਨਤਾਂ, ਵੀ ਸੈਸ਼ਨ ਕੋਰਟ ਦਾ ਬਹੁਤੇ ਘੱਟ ਜ਼ਮਾਨਤ ਦਿੰਦਾ ਵੱਡੇ ਕੇਸਾਂ 'ਚ ਹੈ ਨਾ, ਹਾਈ ਕੋਰਟ ਜਾਣ 'ਚ। ਤਾਂ ਮੇਰੇ ਤਾਂ ਡੇਢ ਦੋ ਸਾਲ ਦਾ ਪ੍ਰਬੰਧ ਕਰਿਆ ਹੋਇਆ ਸੀ ਇਹਨਾਂ ਨੇ ਐਨ ਵਧੀਆ ਤਰੀਕੇ ਨਾਲ। ਲੋਕਾਂ ਦੀ ਦੇਣ ਨਹੀਂ ਮੈਂ ਦੇ ਸਕਦਾ ਵੀ ਜਿਨ੍ਹਾਂ ਨੇ ਮੈਨੂੰ ਚਾਰ ਮਹੀਨੇ 'ਚ ਕਢਾ ਲਿਆ ਹੈ ਨਾ, ਠੀਕ ਹੈ। ਇਹ ਪਿਆਰ ਹੀ ਪਿਆਰ ਹੀ ਤਾਂ ਹੈਗਾ ਸਭ ਕੁਝ ਜਿਹੜਾ ਖਿੱਚਦਾ ਹੈ ਨਾ। ਦੁਬਾਰਾ ਫਿਰ ਕੱਲ੍ਹ ਰਿਹਾ ਹੋ ਕੇ ਆਏ ਆ, ਤਸੱਦਦ ਵੀ ਸਹੀ ਹੈ ਨਾ, ਤਸੱਦਦ ਤੋਂ ਚਲੋ ਪੰਦਰਾਂ ਦਿਨ 'ਚ ਠੀਕ ਹੋ ਗਈ ਸੀ, ਪਰ ਇਹ ਪਿਆਰ ਸਭ ਕੁਝ ਭੁਲਾ ਦਿੰਦਾ। ਦੁਬਾਰਾ ਫੇਰ ਤਕੜੇ ਹੋਏ ਖੜੇ ਆ, ਇਸ ਪਿਆਰ ਦੇ ਭੁੱਖੇ ਆ, ਪਿਆਰ ਮਿਲਦਾ, ਲੋਕ ਇਕੱਠੇ ਹੁੰਦੇ ਨੇ ਨਾ, ਮੋਟੀਵੇਸ਼ਨ ਮਿਲਦੀ ਆ ਲੜਨ ਵਾਸਤੇ, ਤੇ ਹਿੱਕ ਡਾਹ ਕੇ ਖੜਾਂਗੇ ਹੈ ਨਾ, ਆਪਣੇ ਲੋਕਾਂ ਦੀ ਆਵਾਜ਼ ਬਣਾਂਗੇ ਹੈ ਨਾ, ਤੇ ਬਹੁਤ ਵੱਡੇ ਪੱਧਰ ਦੀ, ਕਿਉਂਕਿ ਇਕੱਲੇ ਐਮਐਸਪੀ ਗਰੰਟੀ ਕਾਨੂੰਨ ਨਾਲ ਇਕੱਲੇ ਪੰਜਾਬ ਦੇ ਕਿਸਾਨਾਂ ਦਾ, ਹਰਿਆਣੇ ਦੇ ਕਿਸਾਨਾਂ ਦਾ ਭਲਾ ਨਹੀਂ ਹੋਣਾ, ਸਾਰੇ ਦੇਸ਼ ਦੇ ਕਿਰਤੀ ਲੋਕਾਂ ਦਾ ਭਲਾ ਹੋਣਾ ਆ, ਤੇ ਆਵਾਜ਼ ਬੁਲੰਦ ਕਰਾਂਗੇ ਵਧੀਆ ਤਰੀਕੇ ਨਾਲ।
ਤੇ ਹੁਣ ਅੱਗੇ ਤੋਂ ਵੀ ਨਾ ਲੜਨ ਬਾਰੇ ਜਾਂ ਇਸ ਤਰ੍ਹਾਂ ਪਹਿਲਾਂ ਜੋ ਕੀਤਾ ਤੁਸੀਂ ਲੜਦੇ ਰਹੇ ਹੋ, ਕਿਸਾਨਾਂ ਦੇ ਲਈ ਖੜਦੇ ਰਹੇ ਹੋ, ਇਸ ਤਰ੍ਹਾਂ ਦੀ ਕਦੀ ਕੋਈ ਵਾਰਨਿੰਗ ਦੇ ਕੇ ਭੇਜਿਆ ਉਹਨਾਂ ਨੇ?
ਹਾਂ, ਕਹਿੰਦੇ ਸੀਗੇ ਮੈਨੂੰ, ਕਹਿੰਦੇ ਵੀ ਅੱਗੇ ਦੇਖ ਕੇ ਚੱਲੀ, ਅਸੀਂ ਤੇਰੇ ਤੇ ਪਰਚੇ ਹੋਰ ਨਹੀਂ ਲਾ ਰਹੇ, ਵੀ ਅਸੀਂ ਦੋ ਲਾਏ ਆ। ਵੀ ਸੁਪਰੀਮ ਕੋਰਟ ਨੇ ਕਹਿਤਾ ਜਦੋਂ ਵੀ ਇਹ ਸਾਰੇ ਪਰਚੇ ਝੂਠੇ ਨੇ ਹਨਾ, ਤੇ ਤੁਸੀਂ ਕੌਣ ਹੁੰਦੇ ਯਾਰ, ਕੌਣ ਹੁੰਦਾ ਮੇਰੀ ਸੁਪਰੀਮ ਕੋਰਟ ਦੇ ਜੱਜ ਦੇ ਸਾਹਮਣੇ ਰੋਕਣ ਵਾਲਾ ਹੈ ਨਾ ਜ਼ਮਾਨਤ ਹੈ ਨਾ। ਜੇ ਕੇਸ 'ਚ ਜਾਨ ਹੋਊਗੀ ਤਾਂ ਹੀ ਤਾਂ ਗੱਲ ਬਣੂਗੀ ਹੈ ਨਾ। ਤੇ ਡਰਾਉਂਦੇ ਨੇ, ਧਮਕਾਉਂਦੇ ਨੇ, ਪਰ ਇਹਨਾਂ ਦੇ ਠੀਕ ਹੈ, ਸੁਣਨੀ ਪੈਂਦੀ ਹੈ, ਹੈ ਨਾ। ਪਰ ਇਹਦਾ ਮਤਲਬ ਇਹ ਥੋੜੀ ਹੈਗਾ ਵੀ ਹਾਂ ਤੁਹਾਡੇ ਕਹਿਣ ਤੋਂ ਚੱਲਾਂਗੇ ਅਸੀਂ, ਹੈ ਨਾ, ਵੀ ਹਾਂ ਵੀ ਜਿਵੇਂ ਤੁਸੀਂ ਕਹੋਗੇ ਉਵੇਂ ਚੱਲਾਂਗੇ। ਬਥੇਰੇ ਆਫਰ ਜਿਵੇਂ ਐਨ ਆਈ ਵਾਲੇ ਆਏ ਸੀ, ਕਹਿੰਦੇ ਵੀਹ ਕਰੋੜ ਦੇ ਦਿੰਦੇ, ਤੀਹ ਕਰੋੜ ਦੇ ਦਿੰਦੇ ਆ, ਕਰ ਲੈ, ਕਹਿੰਦਾ ਬੀਜੇਪੀ ਜੁਆਇਨ, ਕਹਿੰਦਾ ਇਲੈਕਸ਼ਨ ਵੀ ਲੜਾਵਾਂ, ਕੇਸ ਵੀ ਨਹੀਂ ਪਾਵਾਂਗੇ, ਕਹਿੰਦੇ ਕੋਈ ਵੀ ਕਰ ਲਾ। ਹਾਂ, ਮੈਂ ਕਿਹਾ ਬਾਪੂ ਕਰ ਦੂ ਕਰੋ, ਮੈਂ ਕਿਹਾ ਠੀਕ ਹੈ, ਮੈਂ ਕਿਹਾ ਸਾਡਾ ਨਹੀਂ ਹੈ ਤੁਹਾਡਾ ਇਲੈਕਸ਼ਨ ਲੁਕਸ਼ਨ ਲੜਨ ਵਾਲਾ, ਮੈਂ ਕਿਹਾ ਇਹ ਠੀਕ ਹੈ, ਇਹ ਰਹੇ ਤੁਹਾਡੇ, ਮੈਂ ਕਿਹਾ ਵੀਹ ਤੀਹ ਕਰੋੜ ਰੁਪਏ ਬਾਬਾ ਜੀ ਜੇਲ੍ਹ 'ਚ ਭੇਜ ਦਿਓ, ਆਓ ਠੀਕ ਹੈ, ਸਾਡੇ ਤੇ ਪਰਚਾ ਲਾ ਕੇ ਜਿਹੜਾ ਲਾਉਣਾ ਤੁਸੀਂ, ਮੈਂ ਕਿਹਾ ਪਰ ਇਹ ਪਿੱਛੇ ਹਟਣ ਵਾਲਾ ਸਵਾਲ ਪੈਦਾ ਨਹੀਂ ਹੁੰਦਾ। ਬਥੇਰੇ ਲਾਲਚ ਦਿੰਦੇ ਨੇ ਬਥੇਰਾ।
ਬਾਪੂ ਦਾ ਦੇਖਿਆ, ਬਾਪੂ ਬੜੀ ਚੜ੍ਹਦੀ ਕਲਾ ਦੇ ਵਿੱਚ ਆ, ਲੋਕਾਂ ਨੂੰ ਸਗੋਂ ਫਿਕਰ ਹੁੰਦਾ ਰਿਹਾ ਤਾਂ ਫਿਕਰ ਰਿਹਾ ਤਾਂ ਬਾਪੂ ਬੜੀ ਚੜ੍ਹਦੀ ਕਲਾ ਚੋਂ ਕਹਿੰਦੇ ਕੋਈ ਚੱਕਰ ਨਹੀਂ, ਨਵਦੀਪ ਦੀ ਕਿੱਡੀ ਕੁ ਗੱਲ ਆ, ਕੋਈ ਨਹੀਂ ਆਜੂ।
ਮੈਂ ਬਾਪੂ ਬਾਪੂ ਨੂੰ ਪਤਾ ਬਾਪੂ ਚੜ੍ਹਦੀ ਕਲਾ 'ਚ ਨੇ, ਹਨਾ, ਤੇ ਉੱਤੋਂ ਨਾਮਦਾਨ ਦੀ ਦਾਤ ਬਖਸ਼ੀ ਹੈ, ਹਨਾ, ਮੰਮੀ ਨੂੰ ਵੀ ਤੇ ਡੈਡੀ ਨੂੰ ਵੀ। ਮਾਤਾ ਥੋੜੀ ਜਿਹੀ ਡੋਲ ਜਾਂਦੀ ਹੈ, ਪਰ ਮੈਂ ਉਹਨਾਂ ਨੂੰ ਵੀ ਤਕੜਾ ਕਰਕੇ ਭੇਜਦਾ ਸੀਗਾ ਜੇਲ੍ਹ ਤੋਂ, ਹਫ਼ਤੇ ਬਾਅਦ ਮੁਲਾਕਾਤ ਕਰਨ ਆਉਂਦੇ ਸੀ। ਮੈਂ ਕਿਹਾ ਮਿਹਨਤ ਨਹੀਂ ਕਰਨੀ ਕਿਸੇ ਦੀ, ਮਿਹਨਤ ਕਰੋ ਉਸ ਪਰਮਾਤਮਾ ਦੀ, ਠੀਕ ਹੈ, ਉਹਦੇ ਅੱਗੇ ਅਰਦਾਸ ਕਰੋ, ਹੈ ਨਾ, ਬੇਨਤੀ ਕਰੋ ਸੰਗਤ ਅੱਗੇ, ਹੈ ਨਾ, ਅੱਗੋਂ ਅੱਗੇ ਬੇਨਤੀ ਕਰੋ ਵੀ ਮੁੰਡਾ ਅੰਦਰ ਆ, ਵੀ ਸੰਘਰਸ਼ ਜ਼ਰੂਰ ਵਿੱਢਿਆ ਜਾਵੇ, ਹੈ ਨਾ, ਵੀ ਕੌਮ ਪਿੱਛੇ ਅੰਦਰ ਗਏ ਹੋਏ ਨੇ ਤੇ ਜੋ ਵੀ ਕਰਨਾ ਵਾਹਿਗੁਰੂ ਨੇ ਕਰਨਾ। ਮੈਂ ਕਿਹਾ ਵਾਹਿਗੁਰੂ ਕਰਕੇ ਪੱਤੇ ਹਿੱਲ ਰਹੇ ਨੇ, ਹੈ ਨਾ, ਵੀ ਪੱਤਾ ਪੱਤਾ ਹਿੱਲਦਾ ਹੀ ਵਾਹਿਗੁਰੂ ਕਰਕੇ ਆ, ਕਰਨਾ ਉਹਨੇ ਸਭ ਕੁਝ, ਤੋਂ ਵੀ ਆਪਣਾ ਵਾਹਿਗੁਰੂ ਅੱਗੇ ਅਰਦਾਸ ਕਰੋ, ਵਾਹਿਗੁਰੂ ਵਾਹਿਗੁਰੂ ਕਰੋ। ਮੈਂ ਕਿਹਾ ਉਹਨੇ ਅੰਗ ਸੰਗ ਹੋ ਗਿਆ, ਆਪੇ ਕਢਾ ਲੈਣਾ ਤੇ ਵਾਹਿਗੁਰੂ ਅੰਗ ਸੰਗ।
ਨਵਦੀਪ, ਅੱਜ ਹੁਣ ਮੰਡੀ 'ਚ ਨਹੀਂ ਜਾਣ ਦੇ ਰਹੇ, ਟਿੱਪਰ ਲਾਤੇ ਟੇਢੇ ਕਰਕੇ, ਹੁਣ ਅੱਗੇ ਹੈ ਕੋਈ programme? Barricade barricade breaking boy ਲੈ ਕੇ ਆਏ ਹੋ?
ਹਾਂ ਜੀ, ਉਹ ਤਾਂ ਦੇਖੋ ਜੇ ਆਗੂ ਕਹਿਣਗੇ ਹੁਣ ਕਰ ਦੇਣਗੇ, ਹਨਾ, ਬਥੇਰੇ ਸਾਰੀ ਸੰਗਤ ਇੱਥੇ ਹੈਗੀ ਆ, ਇੱਕ ਮਿੰਟ 'ਚ ਕਰ ਦਾਂਗੇ, ਨਹੀਂ ਹੋਊਗਾ ਤਾਂ ਦਸ ਮਿੰਟ ਦਾ ਰਾਹ ਟਰੈਕਟਰਾਂ ਨਾਲ ਵੀ ਕਰ ਦਾਂਗੇ, ਹਨਾ। ਪਰ ਟਕਰਾਅ ਦੀ ਸਥਿਤੀ ਫੇਰ ਉਹੀ ਗੱਲ ਹੋ ਜਾਂਦੀ ਹੈ ਵੀ ਹਾਂ ਵੀ ਕਿਸਾਨਾਂ ਨੂੰ ਬਦਨਾਮ ਕਰਨੇ ਵਾਲੀ, ਵੀ ਇਹਨਾਂ ਨੇ ਇਹ ਕਰਤਾ ਜੀ, ਰੋਡ ਜਾਮ ਕਰਦੇ ਇਹਨਾਂ ਦੇ ਕਰ ਸਾਰੀ ਸਰਕਾਰ ਰਹੀ। ਅਸੀਂ ਕੀ ਚਾਹੁੰਦੇ ਵੀ ਮੰਡੀ ਸਾਡੀ ਆ, ਸਾਡਾ ਪ੍ਰੋਗਰਾਮ ਉੱਤੇ ਹੋਣ ਦਿੱਤਾ ਜਾਵੇ। ਧੰਨਵਾਦ, ਪ੍ਰੋਗਰਾਮ ਕੋਈ ਖਰਾਬ ਨਹੀਂ ਕਰਨਾ, ਕੁਝ ਨਹੀਂ ਕਰਨਾ, ਤੇ ਜਿੰਨੇ ਸਾਡੇ ਜਿਹੜੇ ਇਹਨਾਂ ਨੇ ਅਰੈਸਟ ਕੀਤੇ ਹੋਏ ਨੇ ਕਿਸਾਨ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਤੇ ਇਹੀ ਬੇਨਤੀ ਹੈ ਨਾ, ਕਰ ਲਿਓ ਬਾਬਾ ਜੀ, ਹੈ ਨਾ, ਕਿਉਂ ਸਾਡਾ ਵੀ ਝੋਨੇ ਦਾ ਟਾਈਮ ਆ, ਸੀਜ਼ਨ ਦਾ ਟਾਈਮ ਆ, ਅਸੀਂ ਵੀ ਆਪਣਾ ਕੰਮ ਕਾਰਾਂ ਤੇ ਲੱਗੀ ਹੈ ਨਾ, ਤੁਸੀਂ ਵੀ ਆਪਣੀ ਡਿਊਟੀ ਕਰੋ, ਆਪਣੇ ਟਾਈਮ ਨਾਲ ਘਰੇ ਨੂੰ ਜਾਓ, ਤੇ ਇਹੀ ਬੇਨਤੀ ਕਰਦੇ ਹਾਂ ਵੀ ਹੱਲ ਕੀਤਾ ਜਾਵੇ ਮਸਲਾ।